ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ ਲੈ ਕੇ ਆਏਂਗੇ। ਮਿਕਸ ਸੂਟ ਰਹਿਣਗੇ, ਕੋਈ ਮਸਾਬਾ ਸਿਲਕ ਦਾ ਰਹੂਗਾ, ਕੋਈ ਕਾਟਨ ਸਿਲਕ ਦਾ ਰਹੂਗਾ, ਕੋਈ ਸ਼ਿਮਰ ਦੇ ਵਿੱਚ ਰਹੂਗਾ, ਕੋਈ ਟਿਸ਼ੂ ਦੇ ਵਿੱਚ ਪ੍ਰਿੰਟ ਰਹੂਗਾ। ਕੱਲ੍ਹ ਵਾਲੀ ਵੀਡੀਓ ਆਪਾਂ ਪਾਈ ਸੀ, ਉਹਦੇ ਵਿੱਚ ਕੁਛ ਕੁ ਸੂਟ ਨਹੀਂ ਹੈਗੇ ਇੱਕ ਦੋ, ਹਨਾ, ਤੁਸੀਂ ਚੇਂਜ ਕਰਕੇ ਲੈ ਲਿਆ ਕਰੋ। ਸਿਰਫ ਦੋ ਜਾਂ ਤਿੰਨ ਸੂਟ ਅਵੇਲੇਬਲ ਨੇ ਕੱਲ੍ਹ ਵਾਲੀ ਵੀਡੀਓ ਦੇ ਵਿੱਚੋਂ। ਤੇ ਹੁਣ ਜੇ ਕੋਈ ਵੀ ਭੈਣ ਪੇਮੈਂਟ ਕਰੂਗੀ, ਪਲੀਜ਼ ਹਨਾ ਮੈਨੂੰ ਦੱਸ ਕੇ ਕਰੇ। ਜਿਨ੍ਹਾਂ ਦੀਆਂ ਕੱਲ੍ਹ ਦੀਆਂ ਬੁਕਿੰਗਾਂ ਹੋਈਆਂ ਨੇ, ਪੇਮੈਂਟ ਪੈਂਡਿੰਗ ਹੈ, ਉਹ ਤੁਹਾਡੇ ਰੱਖੇ ਪਏ ਨੇਗੇ ਸੂਟ, ਤੁਸੀਂ ਆਪਣੇ ਲਿਜਾ ਲੈ ਸਕਦੇ ਹੋਗੇ। ਤੇ ਕੋਈ ਵੀ ਤੁਸੀਂ hand work, machine work, ਆਰੀ ਵਰਕ ਦਾ ਕੰਮ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਆਪਣਾ ਆਰਡਰ ਹੈਗਾ, ਕੋਈ ਵੀ ਡਿਜ਼ਾਈਨ ਤੁਸੀਂ ਆਪਣਾ ਸ਼ੇਅਰ ਕਰਕੇ ਸੂਟ ਹੈਗਾ ਜਿਹੜਾ ਆਪਣੇ ਕੋਲੋਂ ਤਿਆਰ ਕਰਵਾ ਸਕਦੇ ਹੋਗੇ। ਤੁਹਾਨੂੰ ਵਧੀਆ ਠੀਕ ਪ੍ਰਾਈਸ ਤੇ ਵਧੀਆ ਫੈਬਰਿਕ ਲਗਾ ਕੇ ਤੁਹਾਨੂੰ ਬਹੁਤ ਸੋਹਣੇ ਸੋਹਣੇ ਸੂਟ ਨੇਗੇ ਰੈਡੀ ਕਰਕੇ ਦਵਾਂਗੇ। ਚਲੋ ਜੀ, ਅੱਜ ਆਪਾਂ ਸੂਟ ਦਿਖਾਉਣੇ ਆਂਗੇ, ਮਿਕਸ ਜਿਹੇ ਸੂਟ ਰਹਿਣਗੇ। ਲਓ ਜੀ, ਸਭ ਤੋਂ ਪਹਿਲਾ ਸੂਟ ਰਹੇਗਾ ਜੀ ਕਰੇਪ ਦਾ। ਇਹਦੇ ਉੱਪਰ ਤੁਸੀਂ ਵਰਕ ਵਗੈਰਾ ਵੀ ਕਰਾ ਸਕਦੇ ਹੋ ਜੇ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋਗੇ। ਇਸ ਤਰ੍ਹਾਂ ਇਹ ਸ਼ਰਟ ਰਹੂਗੀ ਤੇ ਨਾਲ ਹੈਗੀ ਹੈ ਜੀ ਕਰੇਪ ਦੀ ਬਾਟਮ ਹੈਗੀ। ਇਹ ਹੈਗਾ ਆਫ ਵਾਈਟ ਕਰੀਮ ਦਾ ਸ਼ੇਡ ਹੈਗਾ ਤੇ ਪ੍ਰਾਈਸ ਇਹਦਾ ਰਹੂਗਾ ਜੀ ਦੋ ਹਜ਼ਾਰ ਪੰਜਾਹ, ਵਿਦ ਸ਼ਿਪਿੰਗ ਰਹੂਗਾ। ਲਓ ਜੀ, ਫਰਸਟ ਪ੍ਰਿੰਟ ਤੁਸੀਂ ਦੇਖ ਸਕਦੇ ਹੋ। ਬਾਕੀ ਭੈਣਾਂ ਕਹਿੰਦੀਆਂ ਹੁੰਦੀਆਂ ਦੁਪੱਟੇ ਨਹੀਂ ਹੈਗੇ, ਜੇ ਦੁਪੱਟੇ ਹੋਣਗੇ ਜੀ ਤੁਹਾਨੂੰ ਵੀਡੀਓ ਦੇ ਵਿੱਚ ਨਾਲ ਸ਼ੋਅ ਕਰਾਂਗੇ। ਜਿਨ੍ਹਾਂ ਨਾਲ ਨਹੀਂ ਹੈਗੇ ਉਹ ਆਪਾਂ ਤੁਹਾਨੂੰ ਦੱਸੀ ਜਾਂਦੇ ਹਾਂ ਵੀ ਹੈ ਨਹੀਂ ਇਹਨਾਂ ਨਾਲ। ਠੀਕ ਹੈ ਜੀ। ਲਓ ਜੀ, ਇਸ ਤੋਂ ਬਾਅਦ ਹੈਗਾ ਬਹੁਤ ਹੀ ਜ਼ਿਆਦਾ ਸੋਹਣਾ ਸੂਟ, ਬਲੂ ਕਲਰ ਦੇ ਵਿੱਚ ਹੈਗਾ। ਲਓ ਜੀ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ ਤੇ ਨਾਲ ਹੈਗੀ ਹੈਗੀ ਬਾਟਮ ਬਲੂ ਕਲਰ ਦੇ ਵਿੱਚ। ਪ੍ਰਿੰਟ ਡਿਜ਼ਾਈਨ ਤੁਸੀਂ ਦੇਖੋ, ਆਪਣੇ ਕੋਲੇ ਪ੍ਰਿੰਟ ਡਿਜ਼ਾਈਨ ਜਿਹੜੇ ਹੁੰਦੇ ਨੇ ਬਹੁਤ ਜ਼ਿਆਦਾ ਸੋਹਣੇ, ਇੱਕ ਤੋਂ ਇੱਕ ਹਟ ਕੇ ਹੁੰਦਾ ਹੈਗਾ। ਤੇ ਤੁਸੀਂ ਸਿਲਾਈ ਕਰਵਾਉਣਾ ਚਾਹੁੰਦੇ ਹੋਗੇ, ਥੋੜ੍ਹਾ ਸਾਨੂੰ ਟਾਈਮ ਦੇ ਕੇ ਚੱਲਣਾ ਪਊਗਾ ਕਿਉਂਕਿ ਅੱਗੇ ਰਸ਼ ਹੁੰਦਾ ਸਟਿਚਿੰਗ ਲਈ। ਜੇ ਤੁਹਾਨੂੰ ਕਾਹਲੀ ਹੈਗੀ ਤਾਂ ਤੁਸੀਂ ਅਨਸਟਿਚ ਸੂਟ ਨੇਗੇ ਆਪਣੇ, ਜਿੱਥੇ ਵੀ ਤੁਸੀਂ ਕੋਰੀਅਰ ਕਰਵਾਉਣਾ ਚਾਹੁੰਦੇ ਹੋਗੇ ਕਰਵਾ ਸਕਦੇ ਹੋਗੇ। ਲਓ ਜੀ, ਨੈਕਸਟ ਸੂਟ ਹੈਗਾ ਜਿਹੜਾ ਬਲੂ ਕਲਰ ਦਾ ਹੈਗਾ। ਪ੍ਰਾਈਸ ਇਹਦਾ ਰਹੂਗਾ ਜੀ ਸੇਮ ਪ੍ਰਾਈਸ ਹੈਗਾ ਦੋ ਹਜ਼ਾਰ ਤੇ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ, ਕੁਆਲਿਟੀ ਫੈਬਰਿਕ ਦੀ ਬਹੁਤ ਵਧੀਆ ਮਿਲੂਗੀ ਆਪਣੇ ਬੁਟੀਕ ਤੋਂ ਤੁਹਾਨੂੰ। ਨੈਕਸਟ ਸੂਟ ਹੈਗਾ ਜੀ ਟਿਸ਼ੂ ਦੇ ਵਿੱਚ ਪ੍ਰਿੰਟ ਹੈਗਾ, ਜੋ ਕਿ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਹੈਗਾ ਤੇ ਇਹਨਾਂ ਦੇ ਸੂਟ ਨੇਗੇ ਜਿਹੜੇ ਬਹੁਤ ਜ਼ਿਆਦਾ ਸੋਹਣੇ ਬਣਦੇ ਨੇਗੇ, ਸ਼ਾਈਨ ਹੁੰਦੀ ਹੈ ਸਟੱਫ ਦੇ ਵਿੱਚ ਤੇ ਕਲਰ ਦਾ ਥੋੜ੍ਹਾ ਜਿਹਾ ਫਰਕ ਆ ਰਿਹਾ ਹੈਗਾ ਵੀਡੀਓ ਦੇ ਵਿੱਚ। ਤੇ ਇਹ ਮਹਿੰਦੀ ਸ਼ੇਡ ਹੈਗਾ, ਮੈਂ ਤੁਹਾਨੂੰ ਪ੍ਰੋਪਰ ਦੱਸ ਦਿੰਦੀ ਹਾਂ, ਨਾਲ ਮਹਿੰਦੀ ਹੀ ਬਾਟਮ ਹੈਗੀ। ਪ੍ਰਾਈਸ ਇਹਦਾ ਰਹੂਗਾ ਜੀ ਸਾਢੇ ਬਾਈ ਸੌ ਪ੍ਰਾਈਸ ਹੈ, ਵਿਦ ਸ਼ਿਪਿੰਗ ਹੈ। ਠੀਕ ਹੈ ਜੀ।
ਇਹਦੇ ਵਿੱਚ ਹੈਗੇ ਨੇ ਜੀ ਆਪਣੇ ਕੋਲੇ ਕਲਰ, ਡਿਜ਼ਾਈਨ ਅਲੱਗ-ਅਲੱਗ ਨੇਗੇ। ਲਓ ਜੀ, ਇਸ ਤੋਂ ਬਾਅਦ ਹੈਗਾ ਜੀ ਬਹੁਤ ਹੀ ਜ਼ਿਆਦਾ ਸੋਹਣਾ ਗ੍ਰੀਨ ਕਲਰ ਦੇ ਵਿੱਚ ਸੂਟ ਹੈਗਾ ਤੇ ਦੇਖ ਸਕਦੇ ਹੋਗੇ ਤੁਸੀਂ, ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈਗਾ ਤੇ ਨਾਲ ਹੈਗੀ ਹੈ ਗ੍ਰੀਨ ਹੀ ਬਾਟਮ ਹੈਗੀ। ਪ੍ਰਾਈਸ ਇਹਦਾ ਰਹੂਗਾ ਜੀ ਸਾਢੇ ਬਾਈ ਸੌ ਪ੍ਰਾਈਸ ਰਹੂਗਾ ਤੇ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਜੇ ਇਹਨਾਂ ਤੇ ਤੁਸੀਂ ਮਤਲਬ ਵਰਕ ਕਰਵਾਉਂਦੇ ਹੋਗੇ, ਇਹੀ ਸੂਟ ਮਤਲਬ ਬਹੁਤ ਜ਼ਿਆਦਾ ਸੋਹਣੇ ਰੈਡੀ ਹੋ ਜਾਣਗੇ। ਲਓ ਜੀ, ਨੈਕਸਟ ਡਿਜ਼ਾਈਨ ਤੁਸੀਂ ਦੇਖ ਸਕਦੇ ਹੋਗੇ, ਫਰੋਜ਼ੀ ਸ਼ੇਡ ਦੇ ਵਿੱਚ ਡਿਜ਼ਾਈਨ ਹੈਗਾ ਤੇ ਵਿੱਚ ਪਿੰਕ ਕਲਰ ਦੇ ਫਲਾਵਰ ਨੇਗੇ। ਤੁਸੀਂ ਦੁਪੱਟਾ ਟਾਈ ਐਂਡ ਡਾਈ ਕਰਵਾਉਣਾ ਚਾਹੁੰਦੇ ਹੋ ਤੇ ਟਾਈ ਐਂਡ ਡਾਈ ਕਰਵਾ ਸਕਦੇ ਹੋ, ਇੱਕ ਬੇਸ ਦਾ ਲੈਣਾ ਚਾਹੁੰਦੇ ਹੋ ਇੱਕ ਬੇਸ ਦਾ ਲੈ ਸਕਦੇ ਹੋ। ਬਾਟਮ ਬਿਲਕੁਲ ਪਰਫੈਕਟ ਮੈਚ ਕਰ ਰਹੀ ਹੈਗੀ ਇਹ ਵਾਲੇ ਪ੍ਰਿੰਟ ਨਾਲ, ਠੀਕ ਹੈ ਜੀ। ਇਹਦੇ ਨਾਲ ਹੀ ਲੱਗੀ ਹੋਈ ਸੀਗੀ, ਜਿਵੇਂ ਆਪਾਂ ਲੱਗੀ ਉੱਦਾਂ ਹੀ ਆਪਾਂ ਤੁਹਾਨੂੰ ਦੇ ਦੇਣੀ ਆ। ਪ੍ਰਾਈਸ ਸੇਮ ਰਹੂਗਾ, ਸਾਢੇ ਬਾਈ ਸੌ ਪ੍ਰਾਈਸ ਰਹੂਗਾ। ਬਹੁਤ ਜ਼ਿਆਦਾ ਸੋਹਣੇ ਹਾਈ ਕੁਆਲਿਟੀ ਦੇ ਇਹ ਪ੍ਰਿੰਟ ਨੇਗੇ। ਤੇ ਇਸ ਤੋਂ ਬਾਅਦ ਹੈਗਾ ਜੀ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ, ਨਾਲ ਇਹਦੇ ਹੈਗੀ ਹੈ ਕਿ ਗ੍ਰੇ ਕਲਰ ਦੀ ਬਾਟਮ ਹੈ। ਪ੍ਰਾਈਸ ਇਹਦਾ ਰਹੂਗਾ ਜੀ ਸਾਢੇ ਬਾਈ ਸੌ ਪ੍ਰਾਈਸ ਰਹੂਗਾ। ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ, ਮਿਲਨ ਸਿਲਕ ਦਾ ਇਹ ਪ੍ਰਿੰਟ ਹੈਗਾ ਤੇ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ, ਠੀਕ ਹੈ। ਸਾਢੇ ਬਾਈ ਸੌ ਪ੍ਰਾਈਸ ਹੈਗਾ। ਤੇ ਇਹਦਾ ਨੈਕਸਟ ਕਲਰ ਹੈਗਾ ਸੌਰੀ ਮਸਟਰਡ ਸ਼ੇਡ ਹੈਗਾ। ਲਓ ਜੀ, ਤੇ ਮਸਟਰਡ ਹੀ ਬਾਟਮ ਹੈ ਤੇ ਨਾਲ, ਤੇ ਪ੍ਰਾਈਸ ਸੇਮ ਰਹੂਗਾ ਸਾਢੇ ਬਾਈ ਸੌ। ਭੈਣਾਂ ਨੇ ਮਤਲਬ ਆਰਡਰ ਕੀਤੇ ਨੇਗੇ ਸੂਟ, ਦੋ ਦੋ ਤਿੰਨ ਤਿੰਨ ਆਰਡਰ ਕੀਤੇ ਨੇਗੇ, ਕਿਉਂਕਿ ਪ੍ਰਿੰਟ ਡਿਜ਼ਾਈਨ ਸਭ ਦੇ ਅਲੱਗ-ਅਲੱਗ ਨੇਗੇ। ਤੁਸੀਂ ਇਸ ਤਰ੍ਹਾਂ ਵੀ ਆਰਡਰ ਕਰ ਸਕਦੇ ਹੋਗੇ, ਜੇ ਤੁਹਾਨੂੰ ਦੋ ਪਸੰਦ ਹੁੰਦੇ ਨੇ ਤਾਂ ਤੁਸੀਂ ਦੋ ਵੀ ਲਿਜਾ ਸਕਦੇ ਹੋ। ਲਓ ਜੀ, ਟੀਸਟਾ ਬ੍ਰਾਂਡ ਦੇ ਪ੍ਰਿੰਟ ਨੇਗੇ, ਪ੍ਰਿੰਟ ਚੈੱਕ ਕਰੋ ਤੁਸੀਂ। ਇਹ ਵਾਲਾ ਵੀ ਪ੍ਰਾਈਸ ਰਹੂਗਾ ਜੀ ਸਾਢੇ ਬਾਈ ਸੌ ਪ੍ਰਾਈਸ ਰਹੂਗਾ, ਪਲੇਨ ਬਾਟਮ ਹੈ ਨਾਲ। ਲਓ ਜੀ, ਨੈਕਸਟ ਵੀ ਪ੍ਰਿੰਟ ਤੁਸੀਂ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਤੇ ਨਾਲ ਹੈਗੀ ਹੈ ਕਰੀਮ ਕਲਰ ਦੀ ਬਾਟਮ ਹੈ। ਜੇ ਤੁਸੀਂ ਹੋਰ ਕਲਰ ਦੀ ਵੀ ਲੈਣਾ ਚਾਹੁੰਦੇ ਹੋਗੇ ਤਾਂ ਤੁਸੀਂ ਸਾਨੂੰ ਦੱਸ ਸਕਦੇ ਹੋਗੇ, ਤਾਂ ਤੁਹਾਨੂੰ ਬਾਟਮ ਹੈ ਜਿਹੜੀ ਆਪਾਂ ਡਾਈ ਕਰਕੇ ਦਵਾਂਗੇ। ਤੇ ਪ੍ਰਾਈਸ ਰਹੂਗਾ ਜੀ ਸਾਢੇ ਬਾਈ ਸੌ ਵਿਦ ਸ਼ਿਪਿੰਗ। ਲਓ ਜੀ, ਨੈਕਸਟ ਹੈਗਾ ਜੀ ਗ੍ਰੀਨ ਸ਼ੇਡ ਹੈਗਾ, ਚੈੱਕ ਕਰੋ ਪ੍ਰਿੰਟ, ਇਹ ਵੀ ਬਹੁਤ ਜ਼ਿਆਦਾ ਸੋਹਣਾ, ਨਾਲ ਹੈਗੀ ਹੈ ਗ੍ਰੀਨ ਬਾਟਮ ਹੈਗੀ, ਬਿਲਕੁਲ ਪਰਫੈਕਟ ਮੈਚ ਕਰ ਰਹੀ ਹੈ। ਕੋਈ ਕੈਮਰੇ ਦੇ ਵਿੱਚ ਉੱਨੀ ਵੀਹ ਦਾ ਫਰਕ ਪੈ ਰਿਹਾ ਹੋਵੇ, ਆਪਾਂ ਕਹਿ ਨਹੀਂ ਸਕਦੇ। ਲਓ ਜੀ, ਤੇ ਨੈਕਸਟ ਹੈਗਾ ਜੀ ਪ੍ਰਿੰਟ, ਲਓ ਜੀ, ਲਾਈਟ ਯੈਲੋ ਸ਼ੇਡ ਹੈਗਾ, ਭੜਕੀਲਾ ਨਹੀਂ ਹੈਗਾ ਤੇ ਨਾਲ ਹੈਗੀ ਆ ਯੈਲੋ ਹੀ ਬਾਟਮ ਹੈ ਇਹਦੇ ਨਾਲ, ਬਿਲਕੁਲ ਪਰਫੈਕਟ ਮੈਚ ਕਰ ਰਹੀ ਹੈ ਬਾਟਮ ਤੇ ਕੋਈ ਵੀ ਉੱਨੀ ਵੀਹ ਦਾ ਫਰਕ ਨਹੀਂ ਹੈਗਾ। ਟੀਸਟਾ ਬ੍ਰਾਂਡ ਹੈਗਾ, ਪ੍ਰਾਈਸ ਰਹੂਗਾ ਜੀ ਸਾਢੇ ਬਾਈ ਸੌ। ਨੈਕਸਟ ਹੈਗਾ ਜੀ ਮਸਾਬਾ ਸਿਲਕ ਦਾ ਸੂਟ ਹੈਗਾ ਤੇ ਨਾਲ ਹੈਗੀ ਹੈਗੀ ਗੋਲਡਨ ਬਰਾਊਨ ਜੇ ਕਲਰ ਦੀ ਬਾਟਮ ਤੇ ਪ੍ਰਾਈਸ ਇਹਦਾ ਰਹੂਗਾ ਜੀ ਦੋ ਹਜ਼ਾਰ ਪ੍ਰਾਈਸ ਰਹੂਗਾ। ਲਓ ਜੀ, ਨੈਕਸਟ ਹੈਗਾ ਜੀ ਕਾਟਨ ਸਿਲਕ ਦਾ ਸੂਟ ਹੈਗਾ, ਨਾਲ ਹੈਗੀ ਹੈ ਕਰੀਮ ਕਲਰ ਦੀ ਬਾਟਮ, ਤੁਸੀਂ ਬੇਸ ਨਾਲ ਦੀ ਵੀ ਲਗਾ ਸਕਦੇ ਹੋਗੇ। ਪ੍ਰਾਈਸ ਰਹੂਗਾ ਜੀ ਦੋ ਹਜ਼ਾਰ। ਵਿਦਆਊਟ ਦੁਪੱਟਾ ਸੂਟ ਹੈਗੇ, ਬਹੁਤ ਜ਼ਿਆਦਾ ਸੋਹਣੇ ਹਾਈ ਕੁਆਲਿਟੀ ਦਾ ਫੈਬਰਿਕ ਹੈਗਾ ਤੇ ਇੱਕ ਤੋਂ ਇੱਕ ਸੂਟ ਹੈ ਜਿਹੜਾ ਹਟ ਕੇ ਲੈ ਕੇ ਆਏ ਆਂਗੇ ਤੁਹਾਡੇ ਲਈ। ਟੀਸਟਾ ਦੀ ਕਲੈਕਸ਼ਨ ਰਹੂਗੀ ਸਾਰੀ। ਆਰਡਰ ਹੈਗਾ ਆਪਣਾ ਜਲਦੀ ਕਰ ਦਿਆ ਕਰੋ, ਲੇਟ ਨਾ ਕਰਿਆ ਕਰੋ, ਫਿਰ ਇਦਾਂ ਹੋ ਜਾਂਦਾ ਹੈ ਨਾ, ਕਾਫੀ ਭੈਣਾਂ ਵਿਚਾਰੀਆਂ ਰਹਿ ਜਾਂਦੀਆਂ ਨੇ ਵੀ ਸਾਨੂੰ ਸੂਟ ਨਹੀਂ ਮਿਲਿਆ ਹੈਗਾ ਤੇ ਅਸੀਂ ਕਹਿ ਦਿੰਦੇ ਹੁੰਦੇ ਵੀ ਤੁਸੀਂ ਦੂਜਾ ਸੂਟ ਲੈ ਲਓ ਹਨਾ, ਤੇ ਵੀ ਹੋਰ ਕੋਈ ਪਸੰਦ ਕਰ ਲਓ। ਚਲੋ ਚੁਆਇਸ ਆਪੋ ਆਪਣੀ ਹੁੰਦੀ ਹੈ ਹਨਾ, ਕਿਸੇ ਨਾਲ ਆਪਾਂ ਜ਼ਿਆਦਾ ਧੱਕਾ ਵੀ ਨਹੀਂ ਕਰ ਸਕਦੇ ਹੁੰਦੇ ਹੈਗੇ ਤੁਸੀਂ ਹੋਰ ਲੈ ਲਓ। ਜਿੱਦਾਂ ਕਿ ਆਪਣੀ ਡੇਲੀ ਵੀਡੀਓਜ਼ ਆਉਂਦੀਆਂ ਰਹਿੰਦੀਆਂ ਨੇ, ਜੇ ਕੋਈ ਭੈਣ ਰਹਿ ਜਾਂਦੀ ਹੈ ਕਿ ਤਾਂ ਤੁਸੀਂ ਅਗਲੀ ਵੀਡੀਓ ਦੇ ਵਿੱਚ ਸੂਟ ਨੇਗੇ ਜਿਹੜੇ ਆਰਡਰ ਕਰ ਦਿਆ ਕਰੋ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।